ਸਰਕਾਰ ਦਾ ਕਹਿੰਦੇ ਫੋਫੜੀ ਫਰਾਰ ਆ ਜਿਹਦਾ ਕਹਿੰਦੇ ਭਲਾਮਾਨਸ ਕਿਰਦਾਰ ਆ ਹੁਣ ਗੈਂਗਸਟਰ ਬਦਮਾਸ਼ ਤੇ ਜਿਹੜੇ ਖੜਕੂ ਸੀ ਉਹ ਤਾਂ ਕਹਿੰਦੇ ਆਪਾਂ ਭੱਜਦੇ ਬੜੇ ਆਰੀ ਸੋਨੇ ਦੀ ਪਰ ਫੋਫੜ ਜੀ ਭੱਜ ਗਏ ਭੱਜੇ ਕਿਉਂ ਕਿਉਂਕਿ ਫੋਫੜ ਦਾ ਕਹਿੰਦੇ ਭਲਾਮਾਨਸ ਕਿਰਦਾਰ ਆ ਤੇ ਕਿੰਨਾ ਕ ਭਲਾਮਾਨਸ ਆ ਇਹਦੀ ਵੀ ਗੱਲ ਹੋਣੀ ਚਾਹੀਦੀ ਆ ਪਰ ਤੁਸੀਂ ਵੇਤਰ ਜਾਣਦੇ ਹੋ ਫੋਫੜ ਰੋਸਦੇ ਕਿਉਂ ਹੁੰਦੇ ਆ ਦੋ ਕਾਰਨਾ ਕਰਕੇ ਰੋਸਦੇ ਹੁੰਦੇ ਜਾਂ ਤਾਂ ਕਹਿੰਦੇ ਇੱਜ਼ਤ ਮਾਨ ਘਟ ਹੋਵੇ ਜਿਤਮਾਨ ਕਰਾਉਣ ਦੇ ਮਾਰੇ ਰੋਸਦੇ ਹੁੰਦੇ ਆ ਜਾਂ ਫਿਰ ਕਹਿੰਦੇ ਕਿ ਖੁਰਕ ਲੜਦੀ ਹੋਵੇ ਛੇਤਰਖਾਨ ਦੀ ਨਾ ਫੇਰ ਕਹਿੰਦੇ ਫੋਫੜ ਰੋਸ ਇਜਦਮਾਨ ਕਰਾਉਣਾ ਕਿ ਖੌਂਸੜੇ ਖਾਨ ਵਾਲੇ ਤੁਸੀਂ ਬਿਹਤਰ ਜਾਣਦੇ ਹੋ ਬਾਕੀ ਫੁੱਫੜ ਦੇ ਫੁੱਫੜ ਤਾਂ ਪਹਿਲੀ ਦੱਸ ਗਏ ਸੀ ਕਹਿੰਦੇ ਕਿ ਇਹ ਸਾਮ-ਦਾਮ-ਦੰਡ-ਪੇਧ ਹੁਣ ਅਸੀਂ ਕਿ ਇਹ ਹੀ ਵਰਤਨੇ ਆ ਪੰਜਾਬ ਦੇ ਵਿੱਚ ਸਾਮ ਕੀ ਹੁੰਦਾ ਗੱਲਬਾਤ ਰਾਹੀਂ ਜਿਹੜੇ ਮੰਨ ਕੇ ਸਾਡੇ ਵਾਲੇ ਉਹ ਵੀ ਮਨਾਲੇ ਦਾਮ ਕੀ ਹੁੰਦਾ ਜਿਹੜੇ ਖਰੀਦੋ-ਫਰੋਖਤਾਂ ਜਿਹੜੇ ਬਕਾਊ ਸੀ ਜਾਂ ਕਰਾਪਟ ਸੀ ਉਹ ਵੀ ਕੀ ਆ ਉਹਨਾਂ ਦੀ ਜੜ੍ਹ ਥੱਲੇ ਆ ਗਈ ਤੇ ਦੰਡ ਕਿੰਨਾ ਨੂੰ ਦਿੱਤਾ ਪਿਛਲੇ ਟਾਈਮ 'ਚ ਜਿਨ੍ਹਾਂ ਦੇ ਪਰਚੇ ਪਏ ਆ ਆਪਦੇ ਐਮਐਲਏ ਤੇ ਉਹ ਵੀ ਤੁਸੀਂ ਬਿਹਤਰ ਜਾਣਦੇ ਹੋ ਤੇ ਪੇਧ ਕੀ ਹੁੰਦਾ ਪਾੜ ਕੇ ਰਾਜ ਕਰਨ ਵਾਲਾ ਉਹ ਪਠਾਨ ਮਾਜਰਾ ਸਾਹਿਬ ਵੀ ਦੱਸ ਗਏ ਕਿ ਸਾਨੂੰ ਪਾੜਿਆ ਕਿਵੇਂ ਜਾਂਦਾ ਉਹ ਗੱਲ ਸੱਚੀ ਜ਼ਰੂਰ ਆ ਜਿਹੜੀ ਇਹਨਾਂ ਨੇ ਕਿਹਾ ਆਪ ਹੀ ਦਸਤੀ ਨਾਲ ਆ ਉਹਦਾ ਕਿਰਦਾਰ ਵੀ ਦੱਸ ਗਏ ਕਹਿੰਦੇ ਮੈਂ ਕੀ ਆ ਕਾਲੀਆਂ ਦਾ ਬਥੇਰੇ ਸਾਲਕੀਆ ਕੌਲੀ ਚੱਟ ਰਿਹਾ ਤੇ ਕਹਿੰਦੇ ਕੀ ਆ ਕਹਿੰਦੇ ਬਾਦਲ ਸਾਹਿਬ ਤੇ ਕੀ ਸੁਖਬੀਰ ਦੀ ਪਾਲਸੀ ਕੀ ਸੀ ਕਹਿੰਦੇ ਵੀ ਇੱਕ ਕੀ ਛੇਤ੍ਰਮਾਰਦਾ ਸੀ ਤੇ ਦੂਜਾ ਪਲੂਸ ਲੈਂਦਾ ਸੀ ਤੇ ਦਿੱਲੀ ਵਾਲੇ ਵੀ ਕਹਿੰਦੇ ਕਰਦੇ ਤਾਂ ਇਹੀ ਕੰਮ ਆ ਪਰ ਛੇਤ੍ਰਮਰਵਾਉਂਦੇ ਆ ਕਹਿੰਦੇ ਸੀਐਮ ਭਗਵੰਤ ਮਾਨ ਤੋਂ ਤੇ ਪਲੂਸ ਆਪ ਲੈਂਦੇ ਆ ਤੇ ਭਗਵੰਤ ਮਾਨ ਨੂੰ ਐਂ ਲੱਗਦਾ ਵੀ ਸਾਰੀ ਖਾਨੀ ਦਿੱਲੀ ਵਾਲਿਆਂ ਦੇ ਸਕੇ ਆ ਯਾਰ ਭਾਵੇਂ ਸਾਰੇ ਦਿੱਲੀ ਪਰ ਲੋਕ ਭਗਵੰਤ ਮਾਨਸਾ ਤੇਰੇ ਪਿੱਛੇ ਸੀ ਲੋਕਾਂ ਨੇ ਤੇਰੇ ਮੂੰਹ ਨੂੰ ਵੋਟ ਪਾਈ ਤੇ ਪਠਾਨ ਮਾਜਰਾ ਵੀ ਟਿੰਗ ਟਿੰਗ ਕੇ ਕਹਿੰਦਾ ਵੀ ਅਸੀਂ ਤਾਂ ਖੁਦ ਕੀਆ ਭਗਵੰਤ ਮਾਨ ਕਰਕੇ ਜਿੱਤੇ ਆ ਤੇ ਲੋਕਾਂ ਨੇ ਵੋਟਾਂ ਕਹਿੰਦਾ ਦਿੱਲੀ ਵਾਲਿਆਂ ਨੂੰ ਨਹੀਂ ਪਾਉਣੀਆਂ ਤੇ ਦਿੱਲੀ ਵਾਲਿਆਂ ਨੇ ਡੇਢ ਸਾਲ ਬਾਅਦ ਵੋਟਾਂ ਮੰਗਣ ਵੀ ਨਹੀਂ ਆਉਣਾ ਉਹ ਤਾਂ ਹੋਂ ਨਹੀਂ ਆ ਕੇ ਖੜੇ ਜਦੋਂ ਸਾਡੇ ਡੁੱਬ ਗਿਆ ਪੰਜਾਬ ਸਾਰਾ ਉਦੋਂ ਨਹੀਂ ਆ ਕੇ ਖੜੇ ਕੋਈ ਬੋਲਿਆ ਪੂਰਾ ਬਿਆਨ ਦਿੱਤਾ ਕਿਸੇ ਨੇ ਪੰਜਾਬ ਵਾਲੇ ਇਹਨਾਂ ਨੂੰ ਵੜਨ ਵੀ ਨਾ ਦਿਓ ਖੜਨ ਵੀ ਨਾ ਦਿਓ ਦਿੱਲੀ ਵਾਲਿਆਂ ਨੂੰ ਜਿੱਥੇ ਆਉਂਦੇ ਆ ਉਥੇ ਜੁੱਤੀ ਲਾ ਕੇ ਕੀ ਆ ਮਗਰ ਪਿਆ ਕਰੋ ਇਹਨਾਂ ਦੇ ਤੇ ਪਠਾਨ ਮਾਜਰਾ ਦੂਜੀ ਗੱਲ ਆਪ ਚੌੜਾ ਹੋ ਉਈ ਲੁੱਟ ਖੋਹ ਵਾਲਾ ਕੰਮ ਹੁੰਦਾ ਉੱਥੇ ਕਹਿੰਦਾ ਭਰਾਵਾ ਆਦਮੀ ਪਾਰਟੀ ਦੇ ਦਿੱਲੀ ਵਾਲੇ ਜਿਹੜੇ ਸੀਗੇ ਨਾ ਉਹ ਮੈਨੂੰ ਯਾਦ ਕਰਦੇ ਸੀ ਕਹਿੰਦਾ ਗੁਜਰਾਤ ਦੇ ਵਿੱਚ ਜਦੋਂ ਛੇਤਰਪੌਲਾ ਕਰਨਾ ਸੀ ਉਦੋਂ ਮੈਨੂੰ ਸੱਦਿਆ ਤੇ ਜਲੰਧਰ ਤੇ ਲੁਧਿਆਣੇ ਦੀ ਬਾਈਲ ਇਕਸ਼ਨ ਚ ਕਹਿੰਦਾ ਵੀ ਜਿੱਥੇ ਵੀ ਡਰ ਹੁੰਦਾ ਸੀ ਜਿੱਤੇ ਕੀ ਆ ਕਤਲ ਕਰਨ ਵਾਲੇ ਮੁਜਰਮ ਜਿਹੜੇ ਲੋਕ ਸੀ ਉਹ ਬੈਠੇ ਸੀਗੇ ਉੱਥੇ ਕਹਿੰਦਾ ਕਿ ਮੈਨੂੰ ਧੱਕ ਦਿੰਦੇ ਜਿਹੜੇ ਵੇੜੇ 'ਚ ਕੋਈ ਜਾਂਦਾ ਨਹੀਂ ਸੀ ਕਹਿੰਦਾ ਪ੍ਰਚਾਰ ਕਰਨ ਇਹ ਪਠਾਨ ਮਾਜਰੇ ਦਾ ਆਪ ਦਾ ਕਿਰਦਾਰ ਆ ਜਿਹੜਾ ਉਹ ਖੁਦ ਦੱਸ ਰਿਹਾ ਕਿ ਮੈਂ ਕੀ ਆ ਐਵੇਂ ਨਹੀਂ ਉਹਦੇ ਕਬਜ਼ਿਆਂ ਦੇ ਕੀ ਇਲਜ਼ਾਮ ਲੱਗਦੇ ਮਾਈ ਕੇਵਲ ਮਾਫੀ ਹੀ ਆ ਉਹਦੇ ਤੇ ਇੱਕ ਪਰਚਾ ਕਰਵਾਇਆ ਗਿਆ ਸੀਗਾ ਕਾਹਦਾ ਚੈਨੀ ਚੋਰੀ ਦਾ ਇਹ ਪਠਾਨ ਮਾਜਰੀ ਵਰਗੇ ਸਾਰੇ ਵਿੱਚ ਸੀਗੇ ਜਿਹੜੇ ਬੰਦੇ ਦੇ ਘਰੇ ਕਹਿੰਦੇ 5-5 ਲੱਖ ਦੀਆਂ ਪੇਂਟਿੰਗਾਂ ਲੱਗੀਆਂ ਹੋਈਆਂ ਨੇ ਨਾ ਉਹ ਬੰਦੇ ਦੇ ਉੱਤੇ ਕੀ ਚੈਨੀ ਚੋਰੀ ਕਰਨ ਦਾ ਕੀ ਆ ਮਾਮਲਾ ਦਰਜ ਕਰਵਾਇਆ ਗਿਆ ਸੀ ਤੇ ਖੁਦ ਚੌੜਾ ਹੋ ਕੇ ਦੱਸ ਰਿਹਾ ਚੈਨਲਾਂ ਦੇ ਕਹਿੰਦਾ 85 ਹਜ਼ਾਰ ਕਨੈਕਸ਼ਨ ਵੀ ਅਸੀਂ ਕੀ ਲਾਤੇ ਸੀ ਉਦੋਂ ਬਾਅਦ ਦਿੱਲੀ ਵਾਲਿਆਂ ਦਾ ਸਮਝੌਤਾ ਹੋ ਗਿਆ ਉਹਨੇ ਮੋਟਾ ਰੁਪਿਆ ਛਕਛਕਾ ਲਿਆ ਤੇ ਮੇਰਾ 2 ਕਰੋੜ ਰੁਪਿਆ ਲੱਗਿਆ ਸੀ ਕਹਿੰਦਾ ਉਹ 2 ਕਰੋੜ ਰੁਪਿਆ ਮੈਨੂੰ ਕਹਿੰਦਾ ਮੇਰਾ ਵਾਪਸ ਕਰਤਾ ਇਹ ਵਾਰ 2 ਕਰੋੜ ਲੈ ਕੇ ਚੁੱਪ ਕਰਨ ਵਾਲਾ ਪਠਾਨ ਮਾਜਰਾ ਭਲਾਮਾਨ ਤੁਹਾਨੂੰ ਲੱਗਦਾ ਤੇ ਇਹਨੂੰ ਸ਼ਰਮ ਨਹੀਂ ਆਉਂਦੀ ਗੱਲਾਂ ਕੀ ਕਰਦਾ ਯਾਰ ਕਹਿੰਦਾ ਕਿ ਇਹ ਨੀਲੀਆਂ ਫਿਲਮਾਂ ਮੇਰੇ ਕੋਲੇ ਦਿੱਲੀ ਵਾਲਿਆਂ ਦੀ ਵੀ ਹੈਗੀਆਂ ਨੇ ਓ ਫਿੱਟ ਲਾਣਤਾ ਤੇਰੇ ਤੇ ਵੀ ਇਹ ਜੇ ਬੇਕਾਰਦਾਰੇ ਲੋਕਾਂ ਨੇ ਸਾਢੇ 3 ਸਾਲ ਤੂੰ ਵੀ ਜੁੱਤੀਆਂ ਚੱਟੀਆਂ ਆਪ ਜਿਹੜੇ ਬੰਦਿਆਂ ਦੇ ਪੱਲੇ ਕਿਰਦਾਰ ਹੈ ਨਹੀਂ ਸੀ ਅਸਲ ਦੇ ਵਿੱਚ ਮੇਰੇ ਖਿਆਲ 'ਚ ਬੇਕਾਰਦਾਰੇ ਲੋਕਾਂ ਨੂੰ ਨਾ ਅਸੀਂ ਖੁਦ ਸਿਰ ਤੇ ਬਿਠਾਇਆ ਪਹਿਲਾਂ ਕਿ ਇਹ ਕੈਪਟਨ ਨੂੰ ਸਿਰ ਤੇ ਚੜਾ ਲਿਆ ਜਿਹੜਾ ਬੰਦਾ ਸ਼ਰੀਆਮ ਕਿਰਦਾਰ ਦਾ ਕੀ ਹੈ ਗਿਰਿਆ ਹੋਇਆ ਬੰਦਾ ਸੀ ਤੇ ਸ਼ਾਇਦ ਮੈਨੂੰ ਲੱਗਦਾ ਕਿ ਸਾਡੇ ਲੋਕਾਂ ਨੇ ਉਹਨੂੰ ਐਕਸ ਇਸੇ ਕਰਕੇ ਭਰਾ ਮਾਦਵੀ ਪਾਰਟੀ ਵਾਲੇ ਨੇ ਕਰਦਾਰ ਤੋਂ ਗire ਹੋਏ ਲੋਕਾਂ ਨੂੰ ਚੱਕ ਕੇ ਟਿਕਟਾਂ ਦਿੱਤੀਆਂ ਤੇ ਤੁਸੀਂ ਉਹਨਾਂ ਨੂੰ ਵੋਟਾਂ પા ਕੇ ਐਮਐਲਏ ਬਣਾਤਾ ਦੇਖਿਆ ਪਿਛਲੇ ਟਾਈਮ 'ਚ ਕਿਹੋ ਜਿਹਾ ਕਾਂਡ ਨਿਕਲ ਕੇ ਆਇਆ ਉਹਨਾਂ ਦੇ ਸਾਰੇ ਸੈਕਸ ਸਕੈਂਡਲਾਂ ਦੇ ਵਿੱਚ ਫਸੇ ਨੇ ਤੇ ਜਿਹੜੇ ਨਹੀਂ ਫਸੇ ਉਹਨਾਂ ਦੇ ਵੀ ਕੀ ਹੈ ਇਹਨਾਂ ਕੋਲੇ ਪ੍ਰੂਫ ਪਏ ਹੋਣਗੇ ਕੁਛ ਦੇ ਦਿੱਲੀ ਵਾਲਿਆਂ ਕੋਲੇ ਪਏ ਤੇ ਦਿੱਲੀ ਵਾਲਿਆਂ ਦੇ ਇਹਨਾਂ ਵਾਲਿਆਂ ਕੋਲੇ ਪਏ ਆ ਇਸੇ ਕਰਕੇ ਕੀ ਇਹ ਰਲ ਕੇ ਖੇਡਾਂ ਖੇਢੀ ਜਾਂਦੇ ਆ ਜੇ ਇੰਨਾ ਪਠਾਨ ਮਾਜਰਾ ਸੱਚਾ ਆ ਤਾਂ ਫਿਰ ਕੀ ਹੈ ਮੈਂ ਕਿਹਾ ਤੂੰ ਸ਼ਰਿਆਮ ਨਸ਼ਰਕਰ ਹੋਣ ਕੇ ਨੰਗਾ ਚਿੱਟਾ ਹੋ ਕੇ ਜੇ ਲੜਦੀ ਲੱਗਿਆ ਉਹਦਾ ਥਾਪੀਆਂ ਮਾਰਦਾ ਕਹਿੰਦਾ ਕਿ ਆ ਕਹਾਂ ਜਿਵੇਂ ਇਹ ਕਰਨਗੇ ਮੈਂ ਉਵੇਂ ਹੀ ਕਰੂੰ ਜੇ ਉਹ ਨਹੀਂ ਕੁਛ ਕਰਦੇ ਫਿਰ ਪਠਾਨ ਮਾਜਰਾ ਵੀ ਕੁਛ ਨਹੀਂ ਕਰਦਾ ਐਵੇਂ ਨਾ ਕਿਤੇ ਪਿੱਛੇ ਗੂਠੇ ਚੱਕਣ ਵਾਲੇ ਸੋਚੀ ਹੋਏ ਪਠਾਨ ਮਾਜਰਾ ਪਤਾ ਨਹੀਂ ਕੀ ਕਰ ਦੂ ਪਰ ਗੱਲ ਸੱਚੀ ਜ਼ਰੂਰ ਕਹਿ ਗਿਆ ਉਹ ਕਹਿੰਦਾ ਇੱਥੇ ਚੱਲਦੀ ਕਿਸੇ ਦਿਨ ਦਾ ਮੰਤਰੀ ਦੇ ਨਾਲ ਕਿਸੇ ਦੀ ਪੁੱਗ ਤੱਕ ਨਾ ਐਸਐਚਓ ਵੀ ਦਿੱਲੀ ਵਾਲੇ ਆਪ ਲਾਉਂਦੇ ਆ ਤੇ ਪੈਸੇ ਇਕੱਠੇ ਕਰੀ ਜਾਂਦੇ ਆ ਉਹ ਇਹ ਗੱਲ ਤਾਂ ਲੋਕ ਵੀ ਜਾਣਦੇ ਆ ਅਸਲ ਵਿੱਚ ਪਠਾਨ ਮਾਜਰੇ ਨੇ ਗੱਲਾਂ ਉਹੀ ਕੀਤੀਆਂ ਜਿਹੜੇ ਲੋਕਾਂ ਦੇ ਢਿੱਡ 'ਚ ਨੇ ਤੇ ਲੋਕਾਂ ਨੂੰ ਸਾਰੀਆਂ ਪਤਾ ਨੇ ਇਸੇ ਕਰਕੇ ਸਾਨੂੰ ਉਹਦੀ ਗੱਲ ਜੱਜ ਦੀ ਜੀ ਆ ਵੀ ਹਾਂ ਯਾਰ بڑا ਬੰਦਾ ਘੈਂਟ ਆ ਇਹ ਸੱਚੀ ਗੱਲ ਕਹਿਤੀ ਪਰ 117 ਹਲਕਿਆਂ 'ਚ ਜਿਹੜੇ ਹਲਕੇ 'ਚ ਬੈਠਾ ਨਾ ਉਹ ਤਾਂ ਹਲਕੇ ਦੇ ਲੋਕਾਂ ਨੂੰ ਪੁੱਛ ਕੇ ਦੇਖੋ ਅਸੀਂ ਦੂਦਰਾਡੇ ਜਿਹੜੇ ਬੈਠਿਆ ਸਾਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਪਰ ਜਿਹੜੇ ਤੁਰਦੇ ਫਿਰਦੇ ਉਹਨਾਂ ਨੂੰ ਤਾਂ ਹੀ ਹਕੀਕਤ ਦਾ ਵੀ ਪਤਾ ਉਹਦੇ ਕਿਰਦਾਰ ਦਾ ਵੀ ਪਤਾ ਪਰ ਗੱਲਾਂ ਸੱਚੀਆਂ ਬਹੁਤ ਕਰ ਗਿਆ ਇਸ ਕਰਕੇ ਸ਼ਾਬਾਸ਼ੇ ਜ਼ਰੂਰ ਮੈਂ ਕਹਿਣਾ ਪਰ ਉਹ ਗੱਲਾਂ ਲੋਕਾਂ ਨੂੰ ਸਾਰੀਆਂ ਹੀ ਪਤਾ ਨਹੀਂ ਤੇ ਉਹ ਗੱਲ ਕਹਿੰਦਾ ਕੀ ਆ ਕਹਿੰਦਾ ਅਫਦਾਲੀ ਨਾਲੋਂ ਵੀ ਵੱਧ ਪੰਜਾਬ ਨੂੰ ਲੁੱਟ ਗਏ ਇਹ ਕੁਝ ਅਸੀਂ ਚੰਗੀ ਤਰ੍ਹਾਂ ਜਾਣਦੇ ਆ ਪਰ ਲੁੱਟੇ ਦਾ ਪਠਾਨ ਮਾਜਰੇਰ ਕਹਿੰਦੇ ਰਾਹੀਆਂ ਨਾ ਸਾਰਾ ਬਾਕੀ ਇੱਕ ਗੱਲ ਸਾਫ਼ ਹੈਗੀ ਆ ਵੀ ਜਿਹੜਾ ਇਹਦੇ ਪਰਚਾ ਪਾਇਆ ਗਿਆ ਨਾ ਮਾਕੇ ਹੁਣ 376 ਲੱਗੀ ਆ ਬਲਾਤਕਾਰ ਦਾ ਪਰਚਾ ਜਿਹੜਾ ਦਰਜ ਹੋਇਆ ਇਹ ਹੁਣ ਦਾ ਨਹੀਂ ਰੌਲਾ ਤਾਂ ਬਹੁਤ ਚਿਰਦਾ ਪੈਂਦਾ ਤੁਰਿਆਂਦਾ ਤੁਸੀਂ ਬਿਹਤਰ ਜਾਣਦੇ ਹੋ ਪਰ ਕਹਿੰਦੇ ਕਿ ਇਹ 25 26 ਪਿਛਲੀ ਜਿਹੜੀ ਅਗਸਤ ਸੀ ਉਹਨੂੰ ਕਲੀਅਰ ਹੋ ਗਿਆ ਸੀ ਵੀ ਹੁਣ ਇਹਦੇ ਪਰਚਾ 100% ਪੈਣੀ ਪੈਣਾ ਪ੍ਰੈਸ਼ਰ ਇਹਨਾ ਬਣ ਗਿਆ ਸੀ ਤੇ ਇਹਨੂੰ ਗੱਲ ਦਾ ਪਤਾ ਵੀ ਲੱਗ ਗਿਆ ਸੀ ਉਹ ਪਰਚਾ ਹੁੰਦਾ ਇੱਕ ਤਰੀਕ ਨੂੰ ਦਰਜ ਆ ਪਰ ਉਹ ਤੋਂ ਪਹਿਲਾਂ ਕੀ ਇਹਨੇ ਆਪਦੀ ਭੂਮਿਕਾ ਬਨਣੀ ਸ਼ੁਰੂ ਕਰਤੀ ਸੀ ਤੇ ਜਿਸ ਤਰੀਕੇ ਨਾਲ ਗੱਲਾਂ ਕੀਤੀਆਂ ਲੋਕਾਂ ਨੂੰ ਪਰਸੈਪਸ਼ਨ ਬਣਾਉਣ ਦੀਆਂ ਕੋਸ਼ਿਸ਼ ਕੀਤੀ ਵੀ ਮੇਰੇ ਤੇ ਕਹਿੰਦੀ ਤਾਂ ਆਉਂਦਾ ਮੈਂ ਤੁਹਾਡੇ ਨਾਲ ਖੜਾ ਸਾਡੇ ਨਾਲ ਤਾਂ ਤਾਂ ਖੜਦਾ ਜੇ ਸਾਡੇ 3 ਸਾਲਾਂ ਦਾ ਜਦੋਂ ਨੂੰ ਪਤਾ ਸੀ ਉਹਨਾਂ ਦੀ ਕਰਤੂਤਾ ਪਤਾ ਸੀ ਉਹਨਾਂ ਦੇ ਕਿਰਦਾਰ ਪਤਾ ਸੀ ਉਹ ਉਹਨਾਂ ਦੇ ਨੰਗੇ ਕਰਦਾ ਤੇ ਬੜੀ ਬੇਸ਼ਰਮੀ ਨਾਲ ਕਹਿੰਦਾ ਕੀ ਆ ਕਹਿੰਦਾ ਜਿਹੜੇ ਸਾਨੂੰ ਚੋਰ ਕਹਿੰਦੇ ਆਪ ਕਿਹੜਾ ਸਾਧਾ ਇਹ ਬੜੀ ਗੱਲ ਆ ਯਾਰ ਜੇ ਤੂੰ ਚੋਰ ਆ ਇਹਦਾ ਮਤਲਬ ਸਾਧ ਹੀ ਤੇਰੇ ਤੇ ਇਲਜ਼ਾਮ ਲਾ ਸਕਦੇ ਆ ਲੋਕ ਤਾਂ ਸਾਧ ਹੀ ਨੇ ਇਸੇ ਕਰਕੇ ਲੋਕ ਕੀ ਆ ਕਮੈਂਟ ਬਾਕਸਾਂ ਦੇ ਵਿੱਚ ਦੱਸ ਵੀ ਰਹੇ ਆ ਤੇਰੇ ਏਰੀਏ ਦੇ ਖਾਸ ਕਰਕੇ ਦੱਸ ਰਹੇ ਆ ਪਰ ਜ਼ਿਆਦਾਤਰ ਅਸੀਂ ਦੇਖਦੇ ਇਹਦੇ ਪੱਖ ਦੇ ਕਮੈਂਟ ਕਿ ਕੋਕ 116 ਹਲਕਿਆਂ ਦੇ ਲੋਕ ਜਿਹੜੇ ਕੀ ਅਣਜਾਣ ਬੈਠੇ ਆ ਉਹ ਆਮ ਆਦਮੀ ਪਾਰਟੀ ਤੋਂ ਤਫੇ ਵੇ ਆ ਇਹਨੇ ਟਾਈਮ ਉਹ ਜਾਂ ਚੁਣ ਲਿਆ ਜਦੋਂ ਲੋਕ ਆਮ ਆਦਮੀ ਪਾਰਟੀ ਤੇ ਆ ਹੜਾਂ ਦੇ ਕਰਕੇ ਇੰਨਾ ਕਿ ਲੋਕਾਂ ਦੇ ਅੰਦਰ ਸੇਕ ਆ ਉਹ ਕਢਾਉਂਦਾ ਜਰੀਆ ਪਠਾਨ ਮਾਜਰਾ ਬਣ ਕੇ ਇਸੇ ਕਰਕੇ ਲੋਕਾਂ ਨੂੰ ਉਹ ਮਸੀਹਾ ਲੱਗ ਜਾਂਦਾ ਕਿਸੇ ਵੀ ਸਮਾਜ ਸੇਵੀ ਦਾ ਕਿਸੇ ਵੀ ਲੀਡਰ ਦਾ ਕਿਰਦਾਰ ਜੇ ਪਤਾ ਕਰਨਾ ਤਾਂ ਉਹ ਏਰੀਆ 'ਚ ਜਾ ਕੇ ਪਤਾ ਕਰੋ ਬਾਕੀ ਐਡਾ ਭਲਾ ਮਾਨਸੀ ਨਾ ਸਭ ਤੋਂ ਵੱਡਾ ਮਸਲਾ ਲੈਂਡ ਪੋਲਿੰਗ ਵਾਲਾ ਹੋ ਕੇ ਹਟਿਆ ਉੱਥੇ ਉਦੋਂ ਕਿੱਥੇ ਸੀ ਉਦੋਂ ਨਾ ਪੰਜਾਬ ਦੇ ਹੱਕ 'ਚ ਖੜ ਗਿਆ ਉਦੋਂ ਨਾ ਬੋਲ ਪਿਆ ਬਾਕੀ ਹੁਣ ਇਲਜ਼ਾਮ ਆ ਮਹੀਨਾ ਡੇਢ ਮਹੀਨਾ ਪਹਿਲਾਂ ਸਰਕਾਰੀ ਸਫਤਾ ਕਰਦੀ ਸੀ ਸਰਕਾਰ ਦੇ ਇੱਕੋ ਕੰਮ ਨੂੰ ਕੀਆ ਮੈਂ ਵੀ ਸਲਾਹਣਾ ਕਿ ਸਰਕਾਰ ਨੇ ਭਾਈ ਪਾਣੀ ਜ਼ਰੂਰ ਕੀਤਾ ਨਹਿਰੀ ਪਾਣੀ ਲੋਕਾਂ ਤੱਕ ਪਹੁੰਚਦਾ ਕੀਤਾ ਬੜੇ ਲੋਕਾਂ ਨੇ 40 40 ਸਾਲ ਬਾਅਦ 45 45 50 50 ਸਾਲਾਂ ਬਾਅਦ ਪਾਣੀ ਦਾ ਮੂੰਹ ਦੇਖਿਆ ਨਹਿਰੀ ਪਾਣੀ ਦਾ ਉਹਦਾ ਸੇਰਾ ਜਿਹੜਾ ਕ੍ਰਿਸ਼ਨ ਕੁਮਾਰ ਨੂੰ ਜਾਂਦਾ ਇਹ ਲੋਕ ਵੀ ਵਹਿਤਰ ਜਾਣਦੇ ਜਿੱਥੇ ਕੀ ਆ ਪਾਣੀ ਅਪੜਿਆ ਪਰ ਅੱਜ ਸਾਰਾ ਨਾਲਾ ਕੀ ਆ ਉਹਦੇ ਝਾੜ ਨੂੰ ਫਿਰਦੇ ਆ ਹੁਣ ਬੀਬੀਐਮਬੀ ਦੇ ਉੱਤੇ ਕ੍ਰਿਸ਼ਨ ਕੁਮਾਰ ਨਹੀਂ ਬੈਠਾ ਪੌਂਗ ਟਾਈਮ ਦੇ ਉੱਤੇ ਕ੍ਰਿਸ਼ਨ ਕੁਮਾਰ ਚੜਿਆ ਬੈਠਾ ਤੇ ਨਾ ਗੋਵਿੰਦ ਸਾਗਰ ਜਿਹੜਾ ਹੈਗਾ ਉੱਥੇ ਮੈਸ ਅਨੈਜਮੈਂਟ ਜਿਹੜੀ ਹੈਗੀ ਆ ਆਪਾਂ ਜਾਣਦੇ ਆ ਦਿੱਲੀ ਵਾਲਿਆਂ ਦੀ ਜ਼ਿਆਦਾ ਆ ਪੰਜਾਬ ਸਰਕਾਰ ਦੀ ਨਹੀਂ ਪਰ ਸਰਕਾਰ ਦੀ ਸਭ ਤੋਂ ਵੱਡੀ ਨਾਲ ਇੱਕ ਹੀ ਇਹ ਆ ਵੀ ਹੜ੍ਹਾਂ ਦੇ ਨਾਂ ਦੇ ਉੱਤੇ ਡੱਕੇ ਨਹੀਂ ਕੀਤਾ ਜਿਹੜਾ ਕੀ ਆ ਪਹਿਲਾਂ ਪ੍ਰਬੰਧ ਹੋਣੇ ਚਾਹੀਦੇ ਸੀ ਉਹ ਨਹੀਂ ਕਰ ਸਕੀ ਸਰਕਾਰ ਤੇ ਰਿਮੋਟ ਸੈਂਸਿੰਗ ਦੇ ਰਾਹੀਂ ਲਗਭਗ ਸਾਰੇ ਅੰਦਾਜ਼ੇ ਇਹਨਾਂ ਨੂੰ ਕਲੀਅਰ ਹੋ ਗਏ ਸੀ ਤੇ ਇਹਨਾਂ ਨੂੰ ਲਗਭਗ ਰੋਜ਼ ਉੱਥੇ ਡੈਮਾਂ ਦੇ ਪਾਣੀ ਦਾ ਲੈਵਲ ਦਾ ਪਤਾ ਲੱਗਦਾ ਸੀ ਪੰਜਾਬ ਸਰਕਾਰ ਨੂੰ ਉਹਦੇ ਦਾ ਕੀ ਆ ਮੈਂ ਕਿਹਾ ਐਡਵਾਂਸ ਚ ਰੌਲਾ ਪਾਉਣ ਲੱਗ ਜਾਂਦੇ ਪਿੰਡਾਂ ਦੇ ਵਿੱਚ ਬੈਠੇ ਲੋਕਾਂ ਨੂੰ ਪਤਾ ਲੱਗ ਜਾਂਦਾ ਦੀ ਹਿਮਾਚਲ ਦੇ ਵਿੱਚ ਬੱਦਲ ਫੱਟੀ ਜਾਂਦੇ ਆ 20 25 ਦਿਨ ਪਹਿਲਾਂ ਉਹ ਉਹਨਾਂ ਦਾ ਤੁਸੀਂ ਕੀ ਰੌਲਾ ਕਿਉਂ ਨਾ ਪਾਉਣ ਲੱਗੀਆਂ ਸਰਕਾਰ ਸਾਡੀ ਇਸ ਕਰਕੇ ਨਲਾਇਕੀ ਸਰਕਾਰ ਦੀ ਪੂਰੀ ਆ ਪਰ ਮੈਂ ਹੁਣ ਇੱਕ ਗੱਲ ਕਹਿਣਾ ਕਿ ਜਿਹੜੀ ਆ ਸਿਆਸਤ ਖੇਡੀ ਜਾ ਰਹੀ ਆ ਜਿਹਨਾਂ ਦਿੱਲੀ ਵਾਲਿਆਂ ਦੀ ਕੋਈ ਵੱਡੀ ਸਕੇ ਸਿਆਸਤ ਆ ਜਾਂ ਫਿਰ ਪਠਾਨ ਮਾਜਰਾ ਆਪ ਦਾ ਜਿਹੜਾ ਪ੍ਰਸ਼ਟਾਜਰਾਂ ਨੂੰ ਲੁਕੋ ਕੇ ਗਾਹਾਂ ਕੀ ਆ ਸਿਆਸੀ ਜਿਹੜੀ ਜ਼ਮੀਨ ਤਲਾਸ਼ਣ ਨੂੰ ਫਿਰਦਾ ਜਿਹੜੀ ਆਪ ਤੋਂ ਖੁੱਸ ਚੁੱਕੀ ਆ ਤੇ ਅਖੀਰ 'ਚ ਮੈਂ ਇਹੀ ਕਹੂੰ ਕਿ ਕਾਂ ਕਾਂ ਹੁੰਦਾ ਤੇ ਕੁੱਕੜ-ਕੁੱਕੜ ਹੁੰਦਾ ਸਰਕਾਰ ਆਪ ਦੀ ਤਾਂ ਫੁੱਫੜ-ਫੁੱਫੜ ਹੁੰਦਾ